ਲੈ ਨਪੁੱਤੀ ਦੀ ਮਹਿੰਗਾਈ ਵਾਲੀ ਹੈ, ਕੋਈ ਚੀਜ਼ ਨਹੀਂ ਸਸਤੀ, ਹਰੇਕ ਚੀਜ਼ ਐਡੀ ਮਹਿੰਗੀ ਹੋਈ ਪਈ ਹੈ, ਕੋਈ ਅੰਤ ਨਹੀਂ। ਇੱਕ ਬੱਸ 'ਚ ਬਾਹਲੀ ਭੀੜ ਹੁੰਦੀ ਹੈ, ਮਸਾਂ ਆਈ ਹਾਂ, ਥੱਕ ਗਈ। ਚੱਲ ਭਾਈ, ਹਲੇ ਤਾਂ ਵਿਆਹ ਕਰੇਂਗੀ ਤੇਰਾ ਕੁਰੇ ਜਦੋਂ ਕੁੜੀ ਦਾ, ਉਦੋਂ ਉਦੋਂ ਜ਼ਿਆਦੇ ਥੱਕ ਜਾਏਂਗੀ। ਸਰਬੀ, ਪਾਣੀ ਲਿਆ ਪੁੱਤ ਘੁੱਟ ਕ, ਮੂੰਹ ਸੁੱਕ ਗਿਆ।
ਹਾਂਜੀ ਮੰਮਾ, ਆ ਗਈ।
ਅੱਜ ਤਾਂ ਬੱਸ 'ਚ ਭੀੜ ਹੀ ਬਾਹਲੀ ਸੀਗੀ, ਮਸਾਂ ਆਈ ਮੈਂ ਤਾਂ। ਆਏ ਹਾਏ।
ਮੰਮੀ ਆ ਗਈ। ਆ ਗਏ ਮੰਮੀ ਤੁਸੀਂ?
ਹੋਰ ਆ ਗਈ ਭੈਣੇ।
ਬੜੀ ਜਲਦੀ ਆ ਗਏ ਬਾਜ਼ਾਰੋਂ।
ਜਲਦੀ ਮੈਂ ਕਿਹੜਾ ਬਾਹਲੀ ਕੋਈ ਚੀਜ਼ ਲੈਣੀ ਸੀ, ਬਸ ਆ ਇੱਕ ਮੇਰੇ ਬੂਟ ਲਿਆਉਣੇ ਸੀਗੇ, ਲੈ ਦੇਖ ਲਾ।
ਅੱਛਾ, ਡੱਬੇ 'ਚ ਤੁਹਾਡੇ ਬੂਟ ਆ?
ਹੋਰ ਆਉਣ ਜਾਣ ਵਾਸਤੇ ਹੈ ਹੀ ਨਹੀਂ ਸੀ, ਮੈਂ ਕਿਹਾ ਚੱਲ ਕਿਤੇ ਖੜੇ ਪੈਰ ਜਾਣਾ ਪੈ ਜਾਂਦਾ।
ਚੱਲ ਵਧੀਆ ਹੋ ਗਏ।
ਸੋਹਣੇ ਨੇ
ਬੂਟ ਤਾਂ ਸੋਹਣੇ ਆ ਮੰਮਾ।
ਹੂੰ
ਮੈਂ ਤੁਹਾਨੂੰ ਇਹ ਕਹਿੰਦੀ ਸੀਗੀ, ਮੈਂ ਨਾ ਬੀਏ ਤਾਂ ਕਰ ਲਈ, ਵੀ ਜੇ ਮੈਂ ਐਮਏ ਕਰ ਲੈਂਦੀ, ਅੱਗੇ ਵੀ ਪੜ੍ਹ ਲੈਂਦੀ, ਖਬਰਾਂ ਮੇਰੀ ਕੋਈ ਕਿਸਮਤ ਖੁੱਲ ਜੇ।
ਹੂੰ ਚੱਲ ਦੇਖ ਲੈ ਪੁੱਤ, ਨਹੀਂ ਮੈਂ ਤਾਂ ਐਂ ਕਹਿੰਦੀ ਸੀ ਪੇਪਰਾਂ ਪੂਪਰਾਂ ਦੀ ਤਿਆਰੀ ਕਰ ਲੈ। ਹੂੰ
ਉਹ ਤਾਂ ਕਰ ਲੂੰਗੀ, ਪਹਿਲਾਂ ਤੁਸੀਂ ਘਰੇ ਰਾਏ ਤਾਂ ਕਰ ਲਓ।
ਮੈਂ ਤਾਂ ਦੇਖ ਕੁਛ ਨਹੀਂ ਕਹਿੰਦੀ ਪੁੱਤ, ਹੁਣ ਤਾਂ ਏਦੂ ਗਾਹਾਂ ਪੜਾਉਣਾ ਤੇਰੇ ਭਰਾਵਾਂ ਦੇ ਸਾਰੇ ਹੈ, ਜੋ ਕਹਿ ਦੇਣਗੇ ਤਾਂ ਭਾਈ ਤੂੰ ਐਮਏ ਦਾ ਦਾਖਲਾ ਭਰ ਦੀ, ਠੀਕ ਹੈ?
ਮੰਮੀ, ਫੇਰ ਵੀ ਤੁਹਾਡੀ ਜ਼ਿਆਦਾ ਚੱਲਦੀ ਹੈ, ਤੁਸੀਂ ਪੁੱਛ ਲਓ, ਮੇਰੀ ਥੋੜੀ ਨਾ ਸੁਣਨਗੇ ਉਹ।
ਆਏ ਉਹ ਐ ਚੱਲਣ ਨੂੰ ਕੀ ਕਹਿਣਾ ਹੈ, ਬਾਹਰ ਅੰਦਰ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੁੱਤ, ਮੈਂ ਕਹਿ ਵੀ ਨਹੀਂ ਸਕਦੀ ਕੁਛ।
ਮੇਰਾ ਮਤਲਬ ਮੰਮੀ ਤੁਹਾਡੀ ਗੱਲ ਸੁਣਦੇ ਨੇ, ਉਹ ਸੁਣ ਲੈਣਗੇ।
ਚੱਲ ਐਂ ਤਾਂ ਮੈਂ ਕਹੂੰਗੀ, ਜੇ ਮੰਨ ਗਿਆ ਤਾਂ ਫਿਰ ਭਰ ਦਾਂਗੇ ਦਾਖਲਾ ਤਾਂ। ਚੱਲ ਜਿਹੜਾ ਹੁਣ ਛੇ ਮਹੀਨੇ ਸਾਲ ਨੂੰ ਵਿਆਹ ਕਰਾਂਗੇ, ਉਦੋਂ ਤੱਕ ਜਿੰਨਾ ਕੁ ਪੜਿਆ ਗਿਆ ਪੜ੍ਹ ਲਈ, ਫਿਰ ਆਪਦਾ ਗਾਹਾਂ ਕਰ ਲਈ।
ਮੰਮੀ, ਵਿਆਹ ਦਾ ਕੀ ਹੈ, ਵਿਆਹ ਤਾਂ ਇੱਕ ਦਿਨ ਹੋ ਹੀ ਜਾਣਾ। ਮੈਂ ਤਾਂ ਤੁਹਾਨੂੰ ਇਹ ਕਹਿੰਦੀ ਸੀ ਵੀ ਮੈਂ ਅੱਗੇ ਪੜ੍ਹ ਲੈਣੀ ਆ ਹੋਰ, ਮੇਰਾ ਮਨ ਕਹਿੰਦਾ ਹੈ।
ਨਹੀਂ ਪੁੱਤ, ਮੇਰੀ ਗੱਲ ਸੁਣ, ਮੈਂ ਬੈਠੇ ਬੈਠੇ ਆਪਦੇ ਆਪਦੇ ਤੈਨੂੰ ਤਾਂ ਵਿਆਹ ਦਾ, ਮੁੰਡੇ ਤਾਂ ਚੱਲ ਬਗਾਨੇ ਹੱਥ ਨੇ, ਤੂੰ ਤਾਂ ਮੇਰੇ ਹੱਥ ਹੈ, ਕੁੜੀ ਤਾਂ ਵਿਆਹੁਣੀ ਤੇ ਤੈਨੂੰ ਤਾਂ ਮੈਂ ਵਿਆਹ ਦਾ, ਉਹ ਤਾਂ ਜਿੱਦੇ ਕੋਈ ਰਿਸ਼ਤਾ ਹੋਊਗਾ ਚੱਲ ਦੇਖ ਲਾਂਗੇ ਆਪਾਂ ਮੁੰਡਿਆਂ ਨੂੰ ਤਾਂ।
ਚਲੋ ਉਹ ਤਾਂ ਤੁਹਾਡੀ ਗੱਲ ਠੀਕ ਹੈ ਮੰਮੀ, ਪਰ ਮੈਂ ਅੱਗੇ ਪੜ੍ਹਨਾ ਚਾਹੁੰਦੀ ਆ।
ਚੱਲ ਕੋਈ ਨਾ, ਕਰਦੇ ਆ ਰਹੇ ਫਿਰ ਬਹਿ ਕੇ।
ਆ ਰੱਖਦੇ ਬੂਟ ਜੀ ਅੰਦਰ ਤੁਹਾਡੇ।
ਹਾਂ ਰੱਖ ਦੇ, ਜਦ ਰੱਖਿਆ। ਚਾਹ ਦੀ ਘੁੱਟ ਕਰ ਲਈ ਚੰਗਾ।
ਠੀਕ ਹੈ ਮੰਮਾ।
ਮਾਂ, ਬਣ ਗਈ ਰੋਟੀ?
ਆਹੋ ਬਣ ਗਈ ਰੋਟੀ। ਕਿੱਧਰੋਂ ਆਏ ਕੋਲੇ ਕੱਛ ਕੇ ਵੇ?
ਖੇਤੋਂ ਆਇਆ ਮੈਂ।
ਖੇਤ ਕੀ ਕਰਨ ਗਏ ਸੀ ਅੱਜ?
ਗੇੜਾ ਮਾਰਨ ਵਾਗੇ ਸੀ।
ਅੱਛਾ,
ਮੈਂ ਚੱਲ ਗੇੜਾ ਮਾਰਿਆ ਉਹਨੇ।
ਮੈਂ ਤਾਂ ਐਂ ਕਹਿੰਦੀ ਸੀ, ਇੱਕ ਤੁਹਾਨੂੰ ਹੋਰ ਗੱਲ ਕਹਿੰਦੀ ਸੀ ਵੀ ਉਹ ਕੁੜੀ ਕਹਿੰਦੀ ਮੈਂ ਗਾਹਾਂ ਪੜ੍ਹਨਾ, ਹੁਣ ਦਾਖਲੇ ਭਰੀ ਜਾਂਦੇ ਨੇ ਐਮਏ ਦੇ, ਤੇ ਚੱਲ ਭਰ ਪੜ੍ਹ ਲੈਣ ਦੇ ਵਿਚਾਰੀ ਨੂੰ, ਭਰ ਦੋ ਦਾਖਲ।
ਉਹ ਬਸ ਰਹਿਣ ਦੇ ਯਾਰ।
ਉਹ ਭਰ ਦਿੰਨੇ ਆ, ਫੇਰ ਕੀ ਹੁੰਦਾ ਪੜਨ ਦਾ।
ਉਹ ਸੋਨੂੰ ਕੀ ਪਤਾ ਵਾ, ਅਖਬਾਰ ਖੂਰ ਪੜਦਾ ਰਹਿੰਦਾ ਗਾ ਬਾਹਰ ਅੰਦਰ ਗੱਲਾਂ, ਟਾਈਮ ਮਾੜਾ ਅੱਜ ਕੱਲ।
ਉਹ ਕੋਈ ਨੌਕਰੀ ਤੇ ਲੱਗ ਜੂ।
ਟਾਈਮ ਨੂੰ
ਉਹ ਕਿਹੜੀ ਨੌਕਰੀ ਤੇ ਲੱਗੂ, ਵਿਆਹ ਕਰਕੇ ਪਰੇ ਕਰੋ ਹੁਣ ਤਾਂ, ਨਿਬੇੜੋ ਕੰਮ ਪਰੇ।
ਲੈ ਅੱਜ ਤਾਂ
ਉਹ ਤੇਥੋਂ ਤਾਂ ਨਹੀਂ ਲੱਗਿਆ ਗਿਆ।
ਉਹ ਬਗਾਨਾ ਤਾਂ ਨਾ।
ਆ
ਬਗਾਨਾ ਚੱਲ ਇਹਦੀ ਜ਼ਿੰਦਗੀ ਬਣੂਗੀ ਜਵਾਕੜੀ ਦੀ।
ਹਾਂ
ਜ਼ਿੰਦਗੀ ਆਪਣੀ ਆ ਨਾ ਗੱਲ ਜੇ।
ਯਾਰ ਤੂੰ ਤਾਂ ਪੁੱਠੀਆਂ ਸਮਝਦਾ ਹੈ।
ਉਹ ਪੁੱਠੀਆਂ ਗੱਲਾਂ ਕੀ, ਜਿਹੜੀ ਗੱਲ ਸੱਚ ਹੈ ਤੈਨੂੰ ਮੈਂ ਦੱਸੀ ਹੈ ਨਾ, ਟਾਈਮ ਖਰਾਬ ਅੱਜ ਕੱਲ।
ਐ ਸਾਰਿਆਂ ਵਾਸਤੇ ਤਾਂ ਨਹੀਂ ਟਾਈਮ ਖਰਾਬ, ਵਿੱਚ ਚੰਗੇ ਵੀ ਹੁੰਦੇ ਨੇ।
ਉਹ ਕੋਈ ਚੰਗਾ ਨਹੀਂ, ਸੰਗਤ ਜਦੋਂ ਮਾੜੀ ਚ ਬੰਦਾ ਪੈ ਜਾਏ ਨਾ, ਮਾੜੇ ਕੰਮ ਹੀ ਹੋਣ ਲੱਗ ਜਾਂਦੇ ਲੋਕ।
ਨਹੀਂ ਪੁੱਤ,
ਕਿਹੜੇ ਕਾਲਜਾਂ ਕੂਲਜਾਂ ਚ ਕੁਛ ਨਹੀਂ ਕਰਦੇ, ਮੰਡੀਰ ਜੀ ਮੁੰਨੀਆਂ ਜਿਹੀਆਂ ਗਿੱਚੀਆਂ ਵਾਲੇ ਅੱਡੇ 'ਚ ਹੀ ਬੈਠੇ ਰਹਿੰਦੇ ਆ।
ਮੇਰੀ ਗੱਲ ਸੁਣ ਵੀ, ਹੁਣ ਬੀਏ ਤੱਕ ਜਿਹੜੀ ਉਹਦੀ ਉਮਰ ਸੀ ਬੀਏ ਕਰ ਗਈ ਉਹ, ਹੁਣ ਤੱਕ ਤਾਂ ਉਹ ਕੋਈ ਖਰਾਬ ਨਹੀਂ ਹੋਈ, ਕੋਈ ਕਿਸੇ ਪਾਸੇ ਲਾਂਬਾ ਨਹੀਂ ਲਈ ਹੈ।
ਉਹ ਤੂੰ ਲਾਏਂਗੀ ਮਾਂ ਉਹਨੂੰ ਜੱਜ ਫਿਰ। ਆ ਪਿੰਡ 'ਚ ਲੱਖਾਂ ਮਣ ਕੁੜੀਆਂ ਪੜੀਆਂ ਫਿਰਦੀਆਂ।
ਵੀ ਫੇਰ ਕੀ ਹੁੰਦਾ, ਡੋਡੀ ਪੜਾਈਆਂ ਹੁੰਦੀਆਂ ਨੇ,
ਇਹਦਾ ਪੈਸੇ ਲਾਉਣ ਦਾ ਮਾਰੀ ਉਹ ਕਰੀ ਜਾਂਦਾ।
ਹੋਰ ਦਾਖਲਾ ਹੀ
ਉਹ ਸੋਨੂੰ
ਜਦੋਂ
ਹੈ ਪੁੱਤ।
ਗੱਲਾਂ,
ਇੰਨੇ ਲੱਗ ਗਏ ਹੋਰ ਲੱਗ ਜਾਣਗੇ।
ਕੋਈ ਪੈਸਿਆਂ ਦੀ ਗੱਲ ਨਹੀਂ ਹੁੰਦੀ,
ਹੋਰ
ਟਾਈਮ ਟਾਈਮ ਨਾਲ ਸੰਭਲ ਸੰਭਲਣਾ ਪੈਂਦਾ।
ਫਿਰ ਹੌਲੀ ਹੌਲੀ ਕਰ ਦਿਆਂਗੇ, ਆਪਾਂ ਨੂੰ ਕੋਈ ਕਾਹਲ ਹੈ।
ਓਏ ਮੁੰਡਾ ਭਾਲ ਕੇ ਕਰ ਦੋ ਹੁਣ, ਪਰੇ ਕੰਮ ਨਿਬੇੜੋ ਯਾਰ।
ਹਾਂ ਲੈ, ਇਹ ਤਾਂ ਇੱਕ ਪਾਸੇ ਹਾਂ, ਇਹਦੀ ਹਿੰਡ ਤਾਂ ਐਡੀ ਮਾੜੀ ਹੈ, ਜਿੰਨੀ ਕਹਦੇ ਉਨੀ ਥੋੜੀ।
ਇਹ ਤਾਂ ਆਪਦੀ ਹਿੰਡ ਫੜ ਲੂਗਾ ਬਸ ਕੱਲੀ।
ਉਹੀ ਤਾਂ ਗੱਲ ਹੈ।
ਆ ਤੈਨੂੰ ਵੀ ਤਾਂ ਪੜਾਇਆ ਹੀ ਹੈ, ਤੂੰ ਕਿਹੜਾ
ਪੜਾਇਆ ਤਾਂ ਹੈਗਾ ਕੋਈ, ਅਸੀਂ ਕਿਹੜਾ ਪੜ੍ਹੇ, ਦਸ ਬਾਰਾਂ ਪੜ੍ਹੇ ਆ। ਹੁਣ ਕਾਲਜਾਂ ਕੂਲਜਾਂ ਤੁਸੀਂ ਗਏ
ਆ ਫਿਰ ਮੇਰੀ ਗੱਲ ਸੁਣ, ਤੂੰ ਆਪ ਪੜਿਆ ਨਹੀਂ ਤੇ ਉਹਨੂੰ ਪੜਨ ਦੇਣਾ ਨੀ।
ਹਾਂ, ਤਾਂ ਹੀ ਤਾਂ ਪੜਿਆ ਨਹੀਂ ਗਿਆ ਆਪ ਤੋਂ।
ਨਹੀਂ, ਦਸ ਬਾਰਾਂ ਤਾਂ ਪੜ੍ਹੇ ਹੀ ਹੈ।
ਹਾਂ, ਦਸ ਬਾਰਾਂ ਪੜਿਆ,
ਦਸ ਬਾਰਾਂ ਪੜਿਆ ਨਹੀਂ ਗਿਆ।
ਜੇ ਕਾਲਜ ਕੂਲਜ ਚ ਲਾਇਆ ਹੁੰਦਾ ਉਹਨੂੰ ਮੈਂ ਵਿਆਹ ਕਰਾਈ ਹੁੰਦਾ, ਉਹਨੂੰ ਅੱਲਾ ਮੇਰੇ ਜਿਹੜੀ ਕਿਹੜੀ ਗੱਲ ਹੈ।
ਇਹਦੀ ਤਾਂ ਆਪਦੀ ਲਵ ਮੈਰਿਜ ਹੋ ਜੇ।
ਫਿਰ ਉਹੀ ਤਾਂ ਗੱਲ ਹੈ, ਮੈਂ ਤੈਨੂੰ ਦੱਸ ਕੇ ਦੱਸ ਰਿਹਾ। ਮੇਰੇ ਨਾਲ ਜਿਹੜੇ ਕਾਲਜ ਵਾਲੇ ਮੁੰਡੇ ਜਾਂਦੇ ਸਾਰੇ ਇਹੀ ਕੰਮ ਕਰਦੇ ਸੀ। ਮੈਂ ਹਟ ਗਿਆ, ਉਹ ਲੱਗ ਗਏ ਗਾਹਾਂ, ਸਾਰੇ ਬੇਹੇ ਬੈਠੇ ਆ।
ਕਿਤੇ ਲੱਛਣੀ ਨਹੀਂ ਸੀ ਚੱਜ ਦੇ।
ਉਹ ਤਾਂ ਹੀ ਤੁਹਾਨੂੰ ਕਹਿਣਾ ਕਾਲਜਾਂ 'ਚ ਤੈਨੂੰ ਪਤਾ ਕੰਮ ਖਰਾਬ ਹੀ ਹੋਇਆ ਪਿਆ ਅੱਜ ਕੱਲ। ਉਹ ਤੁਹਾਡੀ ਮਰਜ਼ੀ ਹੈ ਬਈ।
ਚਲ ਚੰਗਾ।
ਵੇ ਰੋਟੀ ਮਾਲ ਹੀ ਰੋਟੀ ਖਾਈਏ, ਭੁੱਖ ਲੱਗੀ ਪਈ ਆ।
ਹਾਂ, ਰੋਟੀ ਤਾਂ ਹੈਗੀ ਆ, ਅੰਦਰ ਪਵਾ ਲਓ ਭੈਣ।
ਆ ਜਾ ਯਾਰ, ਇਹ ਪੜਾਊਗੀ ਵੱਡੀ, ਉਹ ਮਾਸਟਰੀ ਲਾਊਗਾ।
ਲੈ,
ਇਹ ਗੋਹਾ ਕੂੜਾ ਕਰ ਲੈਂਦਾ ਕੁੜੀਆਂ ਨਾਲ ਕਰੀ ਜਾਊ।
ਲੈ, ਸੁਣ ਲਓ ਇਹਦੇ ਬਚਨ, ਆ ਕੱਢ ਤੇ ਗੋਹਾ ਕੂੜਾ ਸਿੱਟ।
ਨਾ ਨਾ, ਕੁੜੀ ਕੱਲੀ ਆ। ਹਾਂ, ਨਾ ਨਾ, ਮੁੰਡੇ ਦਾ ਬੜਾ ਕੰਮ ਆ, ਬਹੁਤ ਤਕੜਾ ਕੰਮ ਆ। ਹਾਂ ਹਾਂ, ਬਟ ਬਹੁਤ ਬਹੁਤ ਕਰੋੜਾਂ ਦੇ ਮਾਲਕ ਨੇ, ਤੁਹਾਡੀ ਕੁੜੀ ਤਾਂ ਐਸ਼ ਕਰੂਗੀ।
ਹੋਰ ਜੱਸੇ
ਉਹ ਵਾਹ ਬੱਬੂ, ਕਿਵੇਂ ਆ?
ਕਿਸੇ ਵੇਲੇ ਤਾਂ ਕੰਨਾ ਲਾ ਲਿਆ ਕਰੋ।
ਉਹ ਕਾਹਨੂੰ ਯਾਰ, ਇੱਕ ਰਿਸ਼ਤਾ ਯਾਰ ਜਿਹੜਾ ਹੀ ਹੈ ਨਾ, ਮਾਨਸਾ ਬਾਹਲੇ ਵੱਡੇ ਸਰਦਾਰ ਨੇ।
ਤੇਰੇ ਕੋਲ ਕਰੀ ਜਾਂਦਾ ਸੀ ਮੈਂ ਤਾਂ।
ਅੱਛਾ ਅੱਛਾ, ਉਹਨਾਂ ਦਾ ਸਿਰੇ ਚੜਿਆ ਪਿਆ ਕੰਮ ਤੇ ਮਹਾ ਮਰਦੀ ਹੈ ਫਿਰ। ਆਪਣੇ ਦਾ ਕੰਮ ਹੀ ਇਹ ਹੈ, ਦੋ ਸਿਰ ਜੋੜਨੇ, ਆਪਣਾ ਕਿਹੜਾ ਹੋਰ ਕੋਈ ਕੰਮ ਆ?
ਚਲ ਵਧੀਆ। ਉਹ ਮੇਰੀ ਭੈਣ ਸੀ ਯਾਰ, ਉਹਦਾ ਵੀ ਰਿਸ਼ਤਾ ਦੇਖ ਲੈਂਦਾ ਕੋਈ ਵਧੀਆ ਕਰ ਕੋਈ।
ਅੱਛਾ, ਠੀਕ ਆ।
ਹੂੰ।
ਉਹ ਮੈਨੂੰ ਲ- ਸੁਣਿਆ ਤਾਂ ਹੈਗਾ ਸੀ, ਕਹਿੰਦੇ ਵੀ ਬੱਬੂ ਦੀ ਭੈਣ ਜਵਾਨ ਹੋ ਗਈ ਤੇ
ਉਹ ਜਵਾਨ ਤਾਂ ਹੋ ਗਈ, ਮੇਰੀ ਮਾਂ ਤਾਂ ਮੰਨਦੀ ਨਹੀਂ ਯਾਰ, ਤੈਨੂੰ ਪਤਾ ਟਾਈਮ ਖਰਾਬ ਅੱਜ ਕੱਲ।
ਇਹ ਤਾਂ ਗੱਲ ਤੇਰੀ ਠੀਕ ਆ। ਕੁੜੀ ਨੇ ਕੀਤਾ ਕੀ ਆ, ਕਿੰਨਾ ਕੁ ਪੜ੍ਹੀ ਆ?
ਆ ਬੀਏ ਜੀ ਕਰੀਏ ਮੇਰੇ ਹਿਸਾਬ ਨਾਲ।
ਉਹ ਵਾਹ ਤੇਰੇ, ਫਿਰ ਤਾਂ ਮੇਰੇ ਕੋਲ ਰਿਸ਼ਤਾ ਬਾਹਲਾ ਘੈਂਟ ਆ।
ਹਾਂ।
ਮੈਂ ਆਪੇ ਕਰਾ ਦੂੰਗਾ, ਇਹ ਤਾਂ ਬੇਫਿਕਰ ਹੈ।
ਤੇਰੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਮਹਾ ਯਾਰ ਤੂੰ ਟੈਨਸ਼ਨ ਨਾ ਲੈ, ਇਹ ਤੁਹਾਡੀ ਕੁੜੀ ਤਾਂ ਵਿਆਹ ਤੀ ਸਮਝ।
ਹੂੰ ਬਸ ਇੱਕ ਆ ਚਿੱਟਾ ਚੁੱਟਾ ਜਿਹਾ ਫੈਲਿਆ ਪਿਆ ਯਾਰ, ਬਸ ਗਾਹਾਂ ਮੁੰਡਾ ਦੇਖ ਲਈ ਵੀ ਚਿੱਟਾ ਜਿਹਾ ਨਾ ਪੀਂਦਾ ਹੋਵੇ।
ਓਏ ਆਏ ਤਾਂ ਯਾਰ ਹੁਣ ਕਾਲਜਾਂ 'ਚ ਸੌ ਕੁਛ ਹੋਈ ਜਾਂਦਾ ਆਏ ਹੁਣ ਅੱਜ ਕੱਲ ਤਾਂ ਭਰਾਵਾ ਬੁਰਾ ਹਾਲ ਆ।
ਉਹ ਉਹ ਤਾਂ ਰੱਬ ਦਾ ਨਾਂ ਹੀ ਅੱਜ ਕੱਲ ਦਾ।
ਹਾਂ, ਮੈਂ ਇਹਦੀ ਗੱਲ ਸੁਣ ਲੈ, ਮੈਂ ਨਸ਼ੇ ਵਾਲੇ ਮੁੰਡੇ ਨੂੰ ਤਾਂ ਰਿਸ਼ਤਾ ਹੀ ਨਹੀਂ ਕਰਾਉਂਦਾ।
ਬਸ ਠੀਕ ਆ, ਬੈਸ ਨੂੰ ਹੋਣਾ ਚਾਹੀਦਾ ਯਾਰ।
ਮਹਾ ਯਾਰ ਉਹ ਤਾਂ ਤੂੰ ਜੋ ਮੁੰਡਾ ਦੇਖ ਲਿਆ, ਘਰ-ਬਾਰ ਦੇਖ ਲਿਆ, ਤੁਸੀਂ ਭੁੱਲਦੇ ਹੋ, ਤੁਸੀਂ ਮੇਰੇ ਗੁਣ ਗਾਇਆ ਕਰੋਗੇ।
ਉਹਨਾਂ ਕੋਈ ਗੱਲ ਉਹ ਜ਼ਮੀਨ ਦਾ ਪਤਾ ਨਹੀਂ ਕਿੱਲਾ ਘੱਟ ਹੋਵੇ ਯਾਰ, ਪਰ ਨਸ਼ਾ ਪੱਤਾ ਨਹੀਂ।
ਉਹ ਮਹਾ ਜ਼ਮੀਨ ਵੀ ਫੁੱਲ ਤੇ ਮਹਾ ਬਸ ਮੇਰੇ ਤੇ ਛੱਡ ਦੇ ਯਾਰ ਗੱਲ।
ਹੂੰ ਬਸ ਤੇਰੇ ਚ ਸ਼ਰਤ ਫੇਰ ਹੀ ਆਇਆ ਤੇਰੇ ਬਾਈ,
ਐਵੇਂ ਨਹੀਂ ਜੱਸਾ ਵਿਚੋਲਾ ਕਹਿੰਦੇ, ਮੈਂ ਤਾਂ ਟਿੱਬਿਆਂ ਦੇ ਪਾਣੀ ਚੜਾ ਦੇਣਾ, ਇਹ ਤਾਂ ਕੁੜੀ ਆਪਣੀ ਸੁੰਦਰ ਹੈ।
ਉਹ ਫੇਰ ਹੀ ਆਇਆ। ਅਰੇ ਦੁਆ ਕਰ ਭੈਣ ਦਾ ਦੁਆ ਮੇਰੇ ਖਾਤਰ ਦੇਖੀ ਕੋਈ
ਉਹ ਤੇ ਉਹ ਵਾਹ, ਤੇਰੇ ਖਾਤਰ ਵੀ ਨਾਲ ਹੀ ਮੜ ਦੂੰ। ਬਸ ਮੇਰੀ ਇੱਕ ਗੱਲ ਸੁਣ ਲੈ ਬੱਬੂ, ਮੈਂ ਘਰੇ ਆਉਂਗਾ, ਨਾ ਬੇਬੇ ਨੂੰ ਮਿਲੂ ਨਾ ਤੇਰੇ ਵੱਡੇ ਭਾਈ ਨੂੰ ਮਿਲੂ, ਠੀਕ ਆ?
ਉਹ ਨਾਲ ਕਾਹਨੂੰ ਬਾਅਦ ਚ ਕਰਦਾ ਮੈਂ, ਚੱਲ ਕੋਈ ਗੱਲ ਨਹੀਂ। ਹਾਂ ਕੋਈ ਗੱਲ ਨਹੀਂ। ਉਹਨਾਂ ਨੂੰ ਕਿਉਂ ਮਿਲਣਾ ਯਾਰ, ਮੈਂ ਤੈਨੂੰ ਜਦੋਂ ਦੱਸਤੀ ਗੱਲ
ਓਏ ਤੂੰ ਤਾਂ ਕਹਿਤਾ ਕੇਰਾਂ ਵਿਚਾਰ ਵਟਾਂਦਰਾ ਕਰਨਾ ਪੈਂਦਾ ਹੁੰਦਾ।
ਵਿਚਾਰ ਵਟਾਂਦਰਾ ਇਹਨਾਂ ਚੱਲ ਕਾ ਨਹੀਂ ਯਾਰ, ਕੋਈ ਗੱਲ ਨਹੀਂ।
ਮੈਂ ਤੇਰੇ ਕੋਲੇ ਦਸ ਵੀਹ ਮਿੰਟਾਂ ਨੂੰ ਆ ਗਿਆ, ਬਸ ਆ ਮਾੜਾ ਜਿਹਾ ਨਾ ਇੱਕ ਦੋ ਗੱਲਾਂ ਹੀ ਨਿਬੇੜਿਆ ਪਿੰਡ 'ਚ ਹੈ, ਬੁਲਾਇਆ ਮੈਨੂੰ, ਠੀਕ ਆ?
ਹਾਂ ਕੋਈ ਗੱਲ ਨੀ, ਕੋਈ ਗੱਲ ਨੀ।
ਤੇ ਤੂੰ ਇਹਨੇ ਕਿੰਦਰ ਨੂੰ ਤੇ ਆਦੀ ਮਾਂ ਨੂੰ ਦੱਸ ਦੇ ਵੀ ਆਉਂਦਾ ਜੱਸਾ ਵਿਚੋਲਾ।
ਉਹ ਤਾਂ ਕੀ ਕਹਿੰਦੇ ਆਪਾਂ ਨੂੰ।
ਹਾਂ ਚੱਲ ਫਿਰ, ਹਾਂ ਮੈਂ ਮੜਦਾ।
ਠੀਕ ਆ,
ਲੈ ਲਾਟਰੀ ਇਹ ਵੀ ਤਕੜੀ ਹੈ, ਵਧੀਆ ਲੱਖ ਡੇਢ ਲੱਖ ਹੀ ਚੋਂ ਬਣੂਗਾ, ਤੇ ਲੱਖ ਡੇਢ ਲੱਖ ਉਹ ਹੋ ਗਿਆ, ਤਿੰਨ ਲੱਖ ਗੱਡੀ ਲਊ ਹੁਣ ਮੈਂ। ਬਾਅਦ ਚਿਰ ਹੋ ਗਿਆ ਗੱਡੀ ਤੋਂ ਬਿਨਾਂ ਹੀ ਤੁਰੇ ਫਿਰਦੇ ਆ, ਐਵੇਂ ਨਹੀਂ ਫਿਰ ਜੱਸਾ ਵਿਚੋਲਾ ਕਹਿੰਦੇ, ਚੱਕ ਦੂੰ ਪਾ ਦੂੰ ਖੁੱਦੀਆਂ ਖੁੱਦੀਆਂ ਪਾ ਦੂੰ।
ਬੇ ਮੁੜਿਆ ਆਇਆ ਤੂੰ ਨਾ ਕਹਿੰਦਾ ਸੀ ਮੈਂ ਕੰਮ ਜਾਣਾ।
ਮੈਂ ਕੰਮ ਜਾ ਆਇਆ ਹੁਣ।
ਇਹੋ ਜਿਹੇ ਕਿਹੜੇ ਕੰਮ ਜਾਇਆ ਆ?
ਉਹ ਚੰਗਾ ਕੰਮ ਹੀ ਜਾ ਕੇ ਆਇਆ ਤੂੰ, ਮਾੜਾ ਕੰਮ ਤਾਂ ਨਹੀਂ ਜਾ ਕੇ ਆਇਆ। ਮੈਂ
ਵੇ ਮੈਂ ਕਹਿੰਦਾ ਤੈਨੂੰ ਮਾੜਾ ਕਹਿਨੀ ਆ।
ਕਿੱਧਰ ਗਿਆ ਕਿੰਦਰ?
ਕਿੰਦਰ ਤਾਂ ਅੰਦਰ ਗਿਆ ਸੀ ਚਾਹ ਪੀਣ।
ਬੋਲ ਮਾਮਾ ਨੂੰ।
ਬੇ ਕਿੰਦਰਾ ਉਰੇ ਆਈ, ਪਤਾ ਨਹੀਂ ਆ ਕੀ ਸੱਪ ਕੱਢੂਗਾ ਹੁਣ।
ਓਏ ਆ ਜਾ ਅੱਡੋ ਗਿਆ। ਉਹ ਮੇਰੇ ਤੇ ਲੱਗੀ ਜਾਇਆ ਕਰੋ ਸਾਥ ਬੈਠ ਹੁਣ।
ਕੀ ਕੰਮ ਹੈ?
ਮੈਂ ਹੋਰ ਮੈਨੂੰ ਕਹੀ ਜਾਂਦੇ ਸਾਰਾ ਦਿਨ, ਤੂੰ ਮੇਰੀ ਤਾਂ ਗੱਲ ਕੋਈ ਮੰਨਦੀ ਨਹੀਂ ਇੱਥੇ ਘਰ ਚ।
ਇਹ ਚ ਲੱਗਣ ਵਾਲੀ ਕੀ ਗੱਲ ਹੈ? ਅੱਛਾ, ਚਲਦੀ ਤਾਂ ਤੇਰੀ ਹੋਈ ਐ।
ਤੇ ਮੈਂ ਤਾਂ ਇਹ ਕਹਿੰਦਾ ਸੀ, ਮੈਂ ਵਿਚੋਲੇ ਕੋਲ ਗਿਆ ਸੀ, ਮੈਂ ਜੱਸੇ ਕੋਲੋਂ, ਤੇ ਆਉਂਦਾ ਗਾ ਉਹ ਭੈਣ ਬਾਰੇ ਰਿਸ਼ਤਾ ਬਾਤ ਦੇਖਣ ਗਿਆ ਸੀ।
ਹਾਂ, ਉਹਨੂੰ ਛੇਤੀ ਵਿਚੋਲੇ ਕੋਲੇ ਬਾਗੇ, ਤੈਨੂੰ ਕੀ ਨਹੀਂ ਆਖਿਆ ਵਿਆਹ ਕਰਨ ਨੂੰ ਵੀ ਵਿਆਹ ਕਰ।
ਉਹ ਤੇਰਾ ਕੀ ਪਤਾ ਕਹਾਂ, ਤੂੰ ਤਾਂ ਸਿੰਘ ਖੜੇ ਕਰੀ ਪਿਆ ਮੈਂ ਤੜਕੇ ਦਾਖਲਾ ਭਰਾਇਆ ਐਮਏ ਚ।
ਉਹ ਤੂੰ ਜਾਣਦਾ ਵੀ ਆ ਉਹਨੂੰ?
ਜਾਣਦਾ ਗਾ ਮੈਂ ਸਾਰਿਆਂ ਨੂੰ ਜਾਣਦਾ।
ਕਿਤੇ ਊਂ ਠੱਗੀ ਮਾਰ ਕੇ ਲੈ ਜੇ।
ਉਹ ਨਹੀਂ ਠੱਗੀ ਵੱਜਦੀ ਆ, ਤੀਹ ਤਾਂ ਰਿਸ਼ਤੇ ਕਰਾਤੇ ਉਹਨੇ।
ਹਮ, ਇਹ
ਆ ਆ ਗਿਆ, ਆ ਜਾਓ ਵਿਚੋਲਾ ਸਾਹਿਬ।
ਆਹ ਹੈ ਵਿਚੋਲਾ ਹੈ।
ਤੂੰ ਕਾਹਨੂੰ ਦੇਖਿਆ ਕਦੇ?
ਹੋਰ ਕਿੰਦਰਾ ਪਿੰਡ ਤੇ ਹੀ ਆ? ਹਾਂ ਹਾਂ
ਠੀਕ ਆ ਠੀਕ ਆ, ਮੈਂ ਕੁਰਸੀ ਲਿਆ ਕੇ ਦੇਣਾ ਤੂੰ।
ਬਹਿ ਜਾ ਬਈ, ਕੁਰਸੀ ਲਿਆ ਦੇ
ਨਾ ਤੂੰ ਬਹਿ ਜਾ ਇੱਥੇ ਪਿੱਛੇ ਜੇ, ਕੋਈ ਨਾ ਮੈਂ ਇੱਥੇ ਬਹਿ ਜਾਣਾ। ਮੱਥਾ ਟੇਕਣਾ ਮਾਸੀ।
ਉਹ ਚਾਹ ਪਾਣੀ ਦੱਸੋ।
ਜਿਉਂਦਾ ਵਸਦਾ ਰਹਿ।
ਮਹਾ ਬਸ ਕੋਈ ਨੀ, ਕਾਹਲੀ ਬਾਹਲੀ ਆ, ਤਿੰਨ ਚਾਰ ਹੋਰ ਥਾਈਂ ਜਾਣਾ ਨਾ ਖਿੱਚਿਆ ਰਹਿੰਦਾ।
ਹੋਰ ਉਹਦਾ ਟਾਈਮ ਨਹੀਂ ਲੱਗਦਾ ਇਹਨੂੰ ਤਾਂ ਮੈਂ ਮਸਾਂ ਲਿਆ ਲਿਹਾਜ਼ ਕਰਕੇ ਚਲ ਆ ਗਿਆ। ਪਹਿਲੇ ਬੋਲੇ ਤਾਂ ਉਹ ਵੀ ਨਹੀਂ ਹੁੰਦਾ।
ਹੂੰ।
ਲੈ, ਇਹ ਮੈਂ- ਬਸ ਬਸ
ਕੁਰਸੀ ਤੇ ਬਹਿ ਜਾ।
ਕੁਰਸੀ ਤੇ ਬੈਠ ਜਾ।
ਕੋਈ ਨਾ ਤੂੰ ਬਹਿ ਜਾ ਕੁਰਸੀ।
ਉਹ ਬਹਿ ਜਾ,
ਉਹ ਬਸ ਮੈਂ ਕਿਹਾ ਕੋਈ
ਉਹ ਤੂੰ ਬੈਠ ਯਾਰ।
ਬਹਿ ਜਾ, ਬਹਿ ਜਾ।
ਲੈ ਫਿਰ ਸੁਣ ਮੇਰੀ ਗੱਲ, ਮੇਰੇ ਕੋਲ ਟਾਈਮ ਘੱਟ ਆ, ਖਿੱਚ ਬਹੁਤ ਆ।
ਹੂੰ ਹੂੰ
ਮਾਸੀ ਦੇਖ, ਮੁੰਡਾ ਬਾਹਰੋਂ ਆ, ਕੈਨੇਡਾ।
ਕੈਨੇਡਾ ਤੋਂ?
ਕੈਨੇਡਾ ਤੋਂ, ਚੰਗਾ ਬਾਹਣ ਬੂਹਣਾ, ਇੱਥੇ ਵੀ ਕੋਠੀ ਪਾਈ ਆ ਸਿਰੇ ਦੀ।
ਅੱਛਾ।
ਬਸ ਉਹਨਾਂ ਨੂੰ ਕੱਲੀ ਪੜ੍ਹੀ ਲਿਖੀ ਕੁੜੀ ਚਾਹੀਦੀ ਆ।
ਹੂੰ।
ਰਾਜ ਕਰੂ ਕੁੜੀ, ਰਾਜ ਬਾਗਜੂ ਕੈਨੇਡਾ, ਕੱਲ ਨੂੰ ਇਹਦਾ ਹੋ ਜੂ ਬਾਹਰ, ਇਹ ਪੜ੍ਹਿਆ ਲਿਖਿਆ ਹੈ। ਨਹੀਂ ਤੂੰ ਜਹਾਜ਼ਾਂ ਤੇ ਦੇ ਆਏਂਗੀ ਕਿਹੜੇ ਹੈਂ? ਐਵੇਂ ਨਹੀਂ ਕਹਿੰਦੇ ਜੱਸਾ ਵਿਚੋਲਾ।
ਮੇਰੀ ਗੱਲ ਸੁਣ, ਦੱਸ ਤਾਂ ਤਾਂ ਵਧੀਆ ਪਾਤੀ, ਚੱਲ ਬਾਹਰ ਹੈ ਮੁੰਡਾ ਤੇ ਬਾਹਰ ਕਿ ਨਾ ਘਰ ਦਾ ਇੱਧਰਲੇ ਪਾਸੇ ਕਰਾ ਦੂ ਅਗਲਾ।
ਉਹ ਮਹਾ ਮੇਰੀ ਜ਼ਿੰਮੇਵਾਰੀ ਆ ਬਸ, ਉਹ ਤੂੰ ਛੱਡ ਦੇ ਬਸ। ਐਵੇਂ ਨਹੀਂ ਕਹਿੰਦੇ ਜੱਸਾ ਵਿਚੋਲਾ, ਉਹ ਮੈਂ ਆਪੇ ਕਰੂੰਗਾ। ਮੈਨੂੰ ਪਤਾ ਤੁਸੀਂ ਕਿੰਨੇ ਗਲਾਸ ਹੈ ਨਾ, ਕੀ ਗੱਲਬਾਤ ਆ। ਬਸ ਹੁਣ ਤੁਸੀਂ ਮੈਨੂੰ ਐਂ ਦੱਸ ਦਿਓ, ਇੱਕ ਤਾਂ ਮੈਨੂੰ ਕੁੜੀ ਦੀ ਫੋਟੋ ਦੇ ਦਿਓ।
ਅੱਛਾ।
ਉਹ WhatsApp ਕਰ ਦੇ।
ਹਾਂ, ਪਹਿਲਾਂ ਦੇਖ ਅਗਲਾ ਕੁੜੀ ਦੀ ਫੋਟੋ ਦੇਖੂ, ਫੇਰ ਤੁਹਾਨੂੰ ਮੁੰਡਾ ਦਿਖਾਊਂ।
ਹੂੰ।
ਪਹਿਲਾਂ ਇਹ ਦੱਸ ਵੀ ਮੰਗਦੇ ਕੀ ਕੁਛ?
ਉਹ ਕੁਛ ਨਹੀਂ ਹਜੇ ਮੰਗਾ ਮੰਗਾ ਬਾਅਦ ਚ ਹੁੰਦੀਆਂ ਕਾਕਾ, ਤੂੰ ਅਨਪੜ੍ਹ ਬੰਦਾ, ਤੈਨੂੰ ਕੀ ਪਤਾ ਮੁੰਡਾ
ਉਹਦਾ ਮੁੰਡਾ ਬਾਹਰ ਆ ਯਾਰ ਬਸ।
ਉਹ ਬਾਹਰ ਨਹੀਂ, ਉਸ ਦਾ ਲਈਏ ਬਾਅਦ ਚ ਫਿਰ ਕੋਰੂ ਜੇ ਕਰੇਗਾ ਮੂੰਹ।
ਬਾਹਰ ਆ। ਹਾਂ, ਤੈਨੂੰ ਕੀ ਪਤਾ।
ਉਹ ਨਹੀਂ ਹੁੰਦਾ ਇਹ ਜਿਹੇ ਰਿਸ਼ਤੇ
ਹਾਂ,
ਹਾਂ,
ਹੁੰਦੇ ਅੱਜ ਕੱਲ।
ਹਾਂ, ਇਹ ਮੁੰਡਾ ਪੜ੍ਹਿਆ ਲਿਖਿਆ ਸਿਆਣਾ।
ਤੂੰ ਤਾਂ ਫਿਰਦਾ ਉਹ ਕਰਦਾ।
ਹਾਂ ਹਾਂ, ਚੱਲ ਮੈਂ ਬਸ ਹੀ ਤੁਹਾਡੀ ਹੁਣ ਉਹ ਮੈਨੂੰ ਫੋਟੋ ਲਿਆ ਦਿਓ।
ਹਾਂ, ਉਹ ਕਰਦਾ ਨਾਲੇ ਹੋਰ
ਫੋਟੋ ਤਾਂ ਚੱਲੇ।
ਤੇ ਨਹੀਂ ਮਾੜੀ ਜੀ ਨਿਗਾਹ ਮਰਵਾ ਦੋ ਕੁੜੀ ਕੰਨੀ, ਮੈਂ ਵੀ ਦੇਖ ਲਾਂ ਭਾਈ। ਫਿਰ ਗੱਲ ਉਹ ਜੀ ਹਾਲੇ ਨੂੰ ਦੱਸੀ ਜਾਂਦੀ ਹੈ, ਜ਼ਿੰਮੇਵਾਰੀ ਲੈਣੀ ਹੁੰਦੀ ਆ। ਜਿਵੇਂ ਹੁਣ ਮੈਂ ਮੁੰਡੇ ਦੀ ਠੋਕ ਕੇ ਜ਼ਿੰਮੇਵਾਰੀ ਲੈਣਾ, ਉਵੇਂ ਕੁੜੀ ਦੀ ਵੀ ਜ਼ਿੰਮੇਵਾਰੀ ਠੋਕ ਕੇ ਲੈ।
ਇੰਨੀ ਦਾ ਅਸੀਂ ਕਾਹਲ ਵੀ ਨਹੀਂ ਕਰਦੇ ਐ ਹੁਣ।
ਹਾਂ
ਨਹੀਂ ਨਹੀਂ, ਕਹਾ ਤਾਂ ਕੋਈ
ਕਹਾ ਕਿ ਟਾਈਮ ਤੁਰ ਫਿਰਨ ਚ ਬਾਹਲਾ ਹੋ।
ਤੁਰ ਫਿਰ ਕੇ ਉਹ ਕਰਾਂਗੇ। ਹਾਂ, ਮਾੜਾ ਮੋਟਾ ਪਤਾ ਵੀ ਲਵਾਂਗੇ।
ਲਾ ਲਾ
ਉਹ ਦੋ ਪੜੇਗਾ ਤੁਰ ਫਿਰ ਕੇ ਜਾਣਕਾਰੀ ਇਕੱਠੀ ਕਰੂ ਆਪਦੇ ਜਣੇ।
ਉਹ ਜਾਣਕਾਰੀ ਤਾਂ ਜਦੋਂ ਜੱਸਾ ਵਿਚੋਲਾ ਬੈਠਾ ਯਾਰ, ਤੇ ਕਿਉਂ ਪਰਵਾਹ ਕਰਦੇ ਹੋ? ਠੀਕ ਹੈ, ਫਿਰ ਲਿਆਓ ਫੋਟੋ ਭਾਈ।
ਹੋਰ ਫੋਟੋ WhatsApp ਤੇ ਪਾਸ ਮੈਨੂੰ ਮੈਂ।
ਫੋਟੋ ਆਇਆ ਪਹਿਲਾਂ ਅਸੀਂ ਕਿਵੇਂ ਦਿਖਾ ਦਿਆਂਗੇ?
ਹਾਂ,
ਉਹ ਜਦੋਂ ਨਹੀਂ ਐ ਫੋਟੋ ਥੋੜੀ ਦਿਖਾ ਦਿਆਂਗੇ।
ਕੋਈ ਨਾ ਆਪਣਾ ਇਹ ਗੱਲਾਂ ਕਰਿਆ ਕਰ ਓਏ, ਪਤਾ ਨਹੀਂ ਬਾਤ ਨਹੀਂ ਤੈਨੂੰ ਕਾਸੇ ਦਾ।
ਮੇਰੀ ਗੱਲ ਸੁਣ ਵੇ, ਤੂੰ ਰੌਲਾ ਨਾ ਪਾ। ਪਹਿਲਾਂ ਭਾਈ ਅਗਲੇ ਦਾ ਘਰ ਬਾਰ ਵੀ ਦੇਖਾਂਗੇ, ਪਤਾ ਵੀ ਕਰਾਂਗੇ ਮੁੰਡਾ ਕਹੇ ਜਾਵੇ।
ਤੂੰ ਤਾਂ ਮੂਹਰੇ ਹੋ ਕੇ ਦੇਖੇਂਗੀ ਸਾਰਾ ਕੁਝ।
ਮੈਂ ਹੋਰ ਦੇਖਣਾ ਹੀ ਹੈ ਫਿਰ, ਕੁੜੀ ਦਾ ਵਿਆਹ ਕਰਨਾ, ਕੋਈ ਐਵੇਂ ਤਾਂ ਨਹੀਂ ਕਰਨਾ, ਸਾਰੀ ਉਮਰ ਦੀ
ਮੁੰਡਾ ਬਾਹਰ ਆਏ ਹੋਰ
ਉਹ ਸੁਣ ਮੇਰੀ
ਉਹ ਹੈ।
ਹਰੇਕ ਗੱਲ ਤੈਨੂੰ ਘੋਚਾ ਕੱਢੀ ਜਾਊ।
ਗੱਲ, ਕਾਨੂੰ ਰੌਲਾ ਨਾ ਪਾਓ, ਮੇਰੀ ਗੱਲ ਸੁਣ ਮਾਤਾ।
ਹਾਂ,
ਪਹਿਲਾਂ ਦੇਖੋ, ਉਹਨਾਂ ਦੀ ਸ਼ਰਤ ਇੱਕੋ ਹੀ ਹੈ, ਪਹਿਲਾਂ ਕੁੜੀ ਦੀ ਫੋਟੋ ਦਿਖਾਓ, ਫੇਰ ਤੁਸੀਂ ਘਰ-ਬਾਰ ਦੇਖਿਓ, ਸਾਰਾ ਕੁਝ ਪਤਾ ਕਰਿਓ, ਜਿਹੜੀ ਗੱਲ ਜਾਇਜ਼ ਹੈ।
ਫੋਟੋ ਤੇ ਇਹਨਾਂ ਨੂੰ ਕੀ ਹੋ ਜੂ?
ਪਹਿਲਾਂ ਅਗਲੇ ਨੂੰ ਕੁੜੀ ਪਸੰਦ ਆਉਣ ਦਿਓ, ਠੀਕ ਆ? ਫੇਰ ਤੁਹਾਡੀ ਸਾਰਾ ਕੁਝ ਤੁਸੀਂ ਜਾ ਕੇ ਦੇਖਿਓ, ਪਿੰਡ ਚੋਂ ਪੁੱਛੋ ਅਗਲੇ ਦੇ ਜਾ ਕੇ, ਉਹ ਤੁਹਾਡਾ ਫਰਜ਼ ਆ। ਐਵੇਂ ਨੀ ਜੱਸਾ ਵਿਚੋਲਾ ਕਹਿੰਦੇ, ਕੱਚੀ ਗੱਲ ਤਾਂ ਮੈਂ ਕਰਦਾ।
ਪਹਿਲਾਂ ਅਸੀਂ ਵੀ ਵਾਹਣ ਬੂਹਣ ਦਾ ਪਤਾ ਲਵਾਂਗੇ ਵੀ
ਉਹ ਬਾਹਣ
ਉਹਦਾ ਮੁੰਡਾ ਬਾਹਰ ਆ ਯਾਰ, ਅਕਲੰਨਾ ਤੂੰ ਤਾਂ ਉਹਨੂੰ ਮਾਰ ਦਿੰਦਾ।
ਉਹ ਤੁਸੀਂ ਅੱਧ ਚ ਵੀ ਨਹੀਂ ਕੱਢਦੇ ਬਾਹਣ ਚ ਤਾਂ। ਹੁਣ ਮੈਨੂੰ ਤੂੰ ਫੋਟੋ ਭੇਜ ਦੀ ਬੱਬੂ, ਮੈਂ ਗਾਹਾਂ ਗੱਲ ਛੇੜ।
ਮੈਂ ਆਪੇ ਭੇਜ ਦੂੰਗਾ, ਤੂੰ ਜਾ।
ਹਾਂ ਠੀਕ ਹੈ, ਚੰਗਾ ਮਾਸੀ।
ਚੱਲ ਚਾਹ ਪਾਣੀ ਬਣਾਉਣੇ ਵੇ।
ਮਹਾਂ ਬਸ ਮਾਸੀ, ਚਾਰ ਘਰਾਂ ਦਾ ਹੋਰ ਰਿਸ਼ਤਾ ਛੇੜੀ ਪਿਆ,
ਮੈਂ ਚਾਹ ਪਾਣੀ ਨੋ
ਅੱਛਾ।
ਇਹ ਕਿਹੜਾ ਇੱਕ ਅੱਧੀ ਗੱਲ ਆ।
ਮਸਾ ਕੋਈ ਗੱਲ ਤਾਂ ਬੰਨੇ ਲੱਗਦੇ ਵਿੱਚ ਨੰਨਾ ਠੋਕ ਦਿੰਦੇ ਹੋ। ਫਿਰ ਆਪਦਾ ਵੀ ਦੇਖਣੀ ਆ ਹੁਣ, ਦਾੜੀ ਚਿੱਟੀ ਹੋਈ ਜਾਂਦੀ ਹੈ।
ਵੇ ਵੇ ਚੱਲ ਦੇਖ ਲਈ ਆਪਦਾ ਵੀ, ਕੋਈ ਟਾਈਮ ਹੁੰਦਾ ਦੇਖਣ ਦਾ। ਕਿੰਦਰਾ ਮੇਰੀ ਗੱਲ ਸੁਣ, ਦੇਖ ਆਓ ਭਾਈ ਤੁਸੀਂ ਜਾ ਕੇ ਘਰ ਬਾਰ ਦੇਖ ਆਓ, ਤੂੰ ਬਾ ਭਾਈ ਭੇਜ ਦੀ ਫੋਟੋ।
ਦੇਖਾਂ।
ਹੋਰ ਹਾਂ, ਇਹ ਤਾਂ ਪਤਾ ਹੀ ਹੈ, ਜੇ ਅੱਜ ਕੱਲ ਫੋਨਾਂ 'ਚ ਫੋਟੋਆਂ ਨੇ, ਜੇ ਨਾ ਵੀ ਕਹਾਂਗੇ, ਨਾ ਵੀ ਦੇਵਾਂਗੇ, ਤੂੰ ਤਾਂ ਤਾਂ ਵੀ ਭੇਜ ਦੇਂਗਾ।
ਕੋਈ ਜੂਗੀ ਮੈਂ ਕਿੱਥੋਂ ਹਟਦਾ ਹੁਣ? ਮੈਂ ਤਾਂ ਗੱਲ ਬੰਨੀ ਲਾਉਣਾ
ਤੇਰੇ ਤਾਂ ਪਤਾ ਨਹੀਂ ਹੁਣ ਕੀ ਗਰਾਰੀ ਅੜੀ ਪਈ ਹੈ, ਖਨੀ ਆਪ ਬਾਹਰ ਜਾਣ ਦੀ ਤੈਨੂੰ ਅੱਗ ਲੱਗ ਰਹੀ ਹੈ।
ਬਰੋ। ਬਾਹਰ ਮੈਂ ਤਾਂ ਬਾਹਰ ਜੱਟਣ ਦਾ ਲੋੜ ਹੀ ਨਹੀਂ।
ਚੱਲ ਚੰਗਾ।
ਚੱਲ ਫਿਰ।
ਚੱਲ ਫਿਰ ਹੋ ਤਿਆਰ, ਚੱਲੇ ਆਉਣੇ ਆਪਾਂ।
ਚੱਲੇ ਹੁਣ ਹੋਰ ਕੁੜੀ ਨਾਲ ਕਰਨੀ ਗੱਲ ਬਾਤ ਮਾਂ?
ਕੋਈ ਨਾ, ਕਰ ਲੂੰਗੀ ਕੁੜੀ ਨਾਲ ਗੱਲਬਾਤ।
ਕਿਤੇ ਮੌਕੇ ਤੇ ਉਹ ਲੀਡਰ ਚ।
ਲੈ, ਹੋਰ ਹੀ ਵਿੱਚ ਆ ਕੇ ਪੰਗਾ ਛੇੜਤਾ। ਆਖੇ ਤਾਂ ਦਾਖਲਾ ਭਰਨ ਨੂੰ ਜਵਾਖੜੀ ਦਾ ਤਾਂ ਹੈ ਨਹੀਂ, ਹੁਣ ਵਿਚੋਲੇ ਨੂੰ ਲਿਆਇਆ ਵਿੱਚ। ਚਲ ਦੇਖਿਆ ਹੁਣ ਦੇ ਕੀ ਪਤਾ ਕੋਈ ਪਸੰਦ ਆ ਜੇ, ਚੱਲ ਬਾਹਰ ਵਗ ਜੂਗੀ ਜਵਾਖੜੀ। ਇੱਥੇ ਤਾਂ ਨੌਕਰੀਆਂ ਮਿਲਦੀਆਂ ਨੇ ਕਿ ਨਹੀਂ ਮਿਲਦੀਆਂ।
ਆ ਗਏ ਮੰਮੀ?
ਹਾਂ, ਆ ਗਈ ਪੁੱਤ। ਕੀ ਕਰੀ ਜਾਨੀ ਐ?
ਪੜ੍ਹੀ ਜਾਂਦੀ ਸੀਗੀ।
ਭਾਈ ਤੇਰੇ ਦਾਖਲੇ ਨੂੰ ਤਾਂ ਉਹ ਮੰਨਿਆ ਨਹੀਂ ਆਪਣਾ ਛੋਟਾ ਬੱਬੂ।
ਮੰਨਿਆ ਨੀ? ਬਾਹਰ ਕੌਣ ਆ ਰਿਹਾ ਸੀ?
ਹੋਰ?
ਕੀ ਰੌਲਾ ਜਿਹਾ ਪਾ ਰੱਖਿਆ ਸੀ ਤੁਸੀਂ?
ਬਾਹਰ ਤਾਂ ਉਹ ਦਾਖਲੇ ਨੂੰ ਮੰਨਿਆ ਨਹੀਂ ਤੇ ਵਿਚੋਲੇ ਨੂੰ ਕਹਿ ਕੇ ਘਰੇ ਲਿਆਇਆ। ਉਹ ਸਾਕ ਕਰਾਉਂਦਾ ਭਾਈ।
ਫਿਰ ਹੁਣ ਮੰਮੀ ਮੈਂ ਤਾਂ ਅੱਗੇ ਪੜ੍ਹਨਾ ਸੀਗਾ।
ਹਾਂ, ਫਿਰ ਹੁਣ ਮੈਂ ਕੀ ਕਰ ਸਕਦੀ ਆ? ਉਹ ਹੋਰ ਉਹ ਵਿਚੋਲਪਣਾ ਕਰਦਾ ਸਾਰਾ ਦਿਨ, ਸਾਕ ਸੂਕ ਉਧਰ ਉਧਰ ਹੀ ਕਰਾਉਂਦਾ ਰਹਿੰਦਾ।
ਵਿਚੋਲਾ? ਵਿਚੋਲੇ ਨੂੰ ਸੱਦਣ ਦੀ ਕੀ ਲੋੜ ਸੀ ਮੰਮੀ?
ਮੈਂ ਤਾਂ ਨਹੀਂ ਸੱਦਿਆ, ਉਹ ਲਿਆਏ ਨੇ ਸੱਦ ਕੇ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਵੀ ਮੈਂ ਹਜੇ ਵਿਆਹ ਵੂਹ ਨਹੀਂ ਕਰਾਉਣਾ, ਵਿਆਹ ਤਾਂ ਇੱਕ ਦਿਨ ਹੋ ਹੀ ਜਾਣਾ, ਮੈਨੂੰ ਪੜ੍ਹ ਲੈਣ ਦਿਓ। ਕਿਉਂ ਇਹ ਆਪ ਤਾਂ ਕੁਛ ਇਹਨਾਂ ਨੇ ਬਣਨਾ ਨਹੀਂ, ਮੈਨੂੰ ਬਣਨ ਦੇਣਾ ਨਹੀਂ।
ਉਹੀ ਤਾਂ ਗੱਲ ਹੈ, ਆਪ ਤਾਂ ਕੁਛ ਬਣਿਆ ਨਹੀਂ ਤੇ ਤੈਨੂੰ ਹੁਣ ਪੜਨ ਨਹੀਂ ਦਿੰਦਾ। ਹਲੇ ਨਾ ਇਹ ਕੀ ਹੋਇਆ ਸੀ, ਇੱਕ ਦੋ ਫਸਲਾਂ ਹੋਰ ਆ ਜਾਂਦੀਆਂ, ਕੋਈ ਵਿਆਹ ਕਰਦੇ ਚੱਜ ਨਾਲ। ਬਸ ਬਾਹਰੋਂ ਆ ਕੇ ਬਾਹਰੋਂ ਰਿਸ਼ਤਾ ਆਇਆ।
ਇਹ ਤਾਂ ਮੇਰੇ ਸਾਰੇ ਸੁਪਨਿਆਂ ਤੇ ਪਾਣੀ ਫੇਰਨਗੇ, ਆਪ ਤਾਂ ਕੁਛ ਬਣੇ ਨਹੀਂ, ਹੁਣ ਮੈਨੂੰ ਵੀ ਰੋਟੀਆਂ ਵੇਲਣ ਜੋਗੀ ਰੱਖਣਗੇ ਮੰਮੀ ਇਹ।
ਉਹ ਤਾਂ ਬਾਹਰੋਂ ਆਇਆ ਪੁੱਤ ਰਿਸ਼ਤਾ, ਮੈਂ ਵੀ ਤੇਰੇ ਨਾਲ ਗੱਲ ਕਰਦੀ ਸੀ, ਚਲ ਤੂੰ ਬਾਹਰ ਵਗ ਜਾਏਂਗੀ, ਇੱਥੇ ਕਿਹੜਾ ਨੌਕਰੀਆਂ ਧਰੀਆਂ ਪਈਆਂ ਨੇ।
ਬਾਹਰੋਂ ਆਇਆ ਮੰਮੀ ਰਿਸ਼ਤਾ?
ਹਾਂ, ਕੈਨੇਡਾ ਚ ਦੱਸਦੇ ਮੁੰਡਾ।
ਫਿਰ ਮੈਨੂੰ ਲੈ ਕੇ ਜਾਊਗਾ ਨਾਲ?
ਫਿਰ ਲੈ ਕੇ ਤਾਂ ਜਾਊਗੀ ਜਦੋਂ ਤੇਰੇ ਨਾਲ ਵਿਆਹ ਕਰਾਊ, ਫਿਰ ਕੀ ਪਤਾ ਲੱਗਦਾ ਭਾਈ, ਲੈ ਕੇ ਤਾਂ ਜਾਊਗੀ।
ਚੱਲ ਮੰਮੀ ਦੇਖ ਲਓ ਫਿਰ ਜਿਵੇਂ ਤੁਹਾਨੂੰ ਠੀਕ ਲੱਗਦਾ। ਵੈਸੇ ਵੀ ਨਾ ਤੁਸੀਂ ਮੇਰਾ ਚੰਗਾ ਹੀ ਕਰੋਗੇ, ਮਾੜਾ ਥੋੜੀ ਨਾ ਕਰੋਗੇ।
ਉਹ ਮਾਂ ਪਿਓ ਤਾਂ ਪੁੱਤ ਚੰਗੇ ਕਰਦਾ ਹੁੰਦਾ, ਗਾਹਾਂ ਤਾਂ ਨਸੀਬ ਹੁੰਦੇ ਨੇ ਧੀ ਪੁੱਤ ਦੇ, ਕਹੇ ਜੇ ਉਗੜਦੇ ਨੇ, ਉਹ ਤਾਂ ਫਿਰ ਵਕਤ ਹੀ ਦੱਸਦਾ ਹੁੰਦਾ ਬੰਦਿਆਂ ਨੂੰ।
ਹਾਂ ਮੰਮੀ, ਇਹ ਤਾਂ ਗੱਲ ਠੀਕ। ਫਿਰ ਤੁਸੀਂ ਕੀ ਕਹਿਤਾ?
ਫਿਰ ਮੈਂ ਕਿਹਾ ਚੱਲ ਭਾਈ, ਉਹ ਕਹਿੰਦੇ ਫੋਟੋ ਭੇਜ ਦਿਓ ਕੁੜੀ ਦੀ, ਵੀ ਚੱਲ ਮੈਂ ਕਿਹਾ ਭੇਜਦਾ ਨੇ ਭਾਈ, ਮਾੜਾ ਮੋਟਾ ਤੁਸੀਂ ਪਤਾ ਸੁਤਾ ਲੈ ਲਓ ਇੱਥੋਂ ਵੀ ਕਿਵੇਂ ਘਰ ਬਾਰ ਹੈ, ਕਿਵੇਂ ਜਾਇਦਾਦ ਆ ਜਾਂ ਕਿਵੇਂ ਜ਼ਮੀਨ ਦਾ ਤਾਂ ਅੱਜ ਕੱਲ੍ਹ ਆਨਲਾਈਨ ਹੀ ਪਤਾ ਲੱਗ ਜਾਂਦਾ ਹੈ। ਜ਼ਮੀਨ ਹੀ ਦੇਖਣੀ ਹੈ ਜਦੋਂ ਮੁੰਡਾ ਤਾਂ ਹੈ ਨਹੀਂ, ਬਾਕੀ ਸੁਭਾਅ ਪਤਾ ਲੱਗ ਜੂ ਟੱਬਰ ਦਾ ਕਹੇ ਜਾ।
ਦੇਖ ਮੰਮੀ, ਜੇ ਤਾਂ ਮੰਮੀ ਵਧੀਆ ਪੜ੍ਹਿਆ ਲਿਖਿਆ ਹੋਇਆ ਮੁੰਡਾ ਮੈਨੂੰ ਬਾਹਰ ਲੈ ਕੇ ਜਾਊ, ਫਿਰ ਤਾਂ ਤੁਸੀਂ ਹਾਂ ਕਰ ਦਿਓ, ਨਹੀਂ ਫਿਰ ਮੈਂ ਐਰੇ ਗੈਰੇ ਜੇ ਐਵੇਂ ਨਾ ਫਾਲਤੂ ਆਲਤੂ ਨਾਲ ਨਹੀਂ ਕਰਾਉਂਦੀ ਹੈਗੀ।
ਹਾਂ,
ਮੈਂ ਵੀ ਇੰਨਾ ਪੜ੍ਹੀ ਹੋਈ ਹਾਂ, ਬੀਏ ਕੀਤੀ ਆ ਮੈਂ, ਹਜੇ ਤਾਂ ਮੇਰਾ ਐਮਏ ਕਰਨ ਦਾ ਸੁਪਨਾ ਸੀ, ਆ ਮੇਰਾ ਵਿਆਹ ਕਰਨ ਨੂੰ ਤੁਲੇ ਹੋਏ ਨੇ।
ਉਹ ਬਸ ਉਹ ਤੇਰੀ ਪਤਾ ਹੀ ਹੈ ਬੱਬੂ ਦੀ ਹਿੰਡੀ ਇਹੀ ਜੀ ਹੈ, ਇੱਕੋ ਹੀ ਗੱਲ ਤੇ ਜਾਂਦਾ ਤਾਂ ਵਿਆਹ ਕਰਾਂਗੇ ਵਿਆਹ ਕਰਾਂਗੇ ਆਏ ਆ ਬਾਹਰ।
ਬੱਬੂ ਨੂੰ ਤਾਂ ਹੁਣ ਆਏਂ ਆ ਵੀ ਮੈਂ ਸਰਬੀ ਨੂੰ ਵਿਆਹ ਕੇ ਛੇਤੀ ਆਪਦਾ ਵਿਆਹ ਕਰਵਾਵਾਂ, ਜੇ ਇਹ ਵਿਆਹੀ ਜਾਵੇ ਤਾਂ ਮੇਰਾ ਵਿਆਹ ਹੋਵੇ। ਬੱਬੂ ਨੂੰ ਤਾਂ ਆਹ ਚਿੰਤਾ ਪਈ ਹੈ।
ਇਹ ਤਾਂ ਹੈ ਹੀ, ਚਿੰਤਾ ਤਾਂ ਉਹਨੂੰ ਹੀ ਹੈ।
ਚੱਲ ਮੰਮੀ ਕੋਈ ਨਹੀਂ, ਜਿਵੇਂ ਠੀਕ ਲੱਗਦਾ ਤੁਹਾਨੂੰ ਫਿਰ, ਹੋਰ ਕੀ ਆ।
ਚੱਲ ਕੋਈ ਨਾ ਪੁੱਤ, ਕਰਦੇ ਆ ਰਹੇ ਫਿਰ ਸਾਰੇ ਜਣੇ ਬਹਿ ਕੇ।
ਮੈਨੂੰ ਵੀ ਨਹੀਂ ਕੁਛ ਬਣਦਾ, ਛੇਤੀ ਵਿਆਹ ਦੀ ਹੋਈ ਪਈ ਆ ਇਹਨੂੰ ਤਾਂ। ਛੇਤੀ ਮੇਰਾ ਹੋ ਜੇ, ਇਹਨੂੰ ਤੋਰ ਕੇ ਛੇਤੀ ਮੇਰਾ ਵਿਆਹ ਹੋ ਜੇ, ਆਹੀ ਗੱਲ ਤੇ ਰੱਟ ਲਾ ਸਾਰੇ ਅਰਮਾਨਾਂ ਤੇ ਪਾਣੀ।
ਹਾਂ ਵੀ ਕਿੰਦਰਾ, ਕਿਵੇਂ ਆ?
ਠੀਕ ਆ ਠੀਕ ਹੈ, ਤੂੰ ਦੱਸ।
ਮੈਂ ਠੀਕ ਆ। ਹੋਰ ਬੱਬੂ?
ਠੀਕ ਆ ਠੀਕ ਆ।
ਠੀਕ ਆ, ਬਹਿ ਜਾਓ।
ਬੈਠੀਏ।
ਲੈ ਵੀ ਘਰ ਬਾਰ ਤੁਹਾਨੂੰ ਦਿਖਾਤਾ ਸੀ, ਕੋਠੀ ਦਿਖਾਤੀ, ਜ਼ਮੀਨ ਦਿਖਾਤੀ।
ਘਰ-ਬਾਰ ਦਾ ਵਧੀਆ ਠੀਕ ਹੈ।
ਫਿੱਟਾ ਸਾਡੇ ਸਾਰਾ ਕੁਝ ਆ।
ਫਿੱਟਾ ਨਾ?
ਹਾਂ।
ਮਾਸੀ ਦੇ ਫਿੱਟਾ ਸਾਰਾ ਕੁਛ?
ਸਾਰਾ ਕੁਝ ਫਿੱਟਾ।
ਮੈਂ ਮਾੜਾ ਅੱਜ ਤੱਕ ਰਿਸ਼ਤਾ ਨਹੀਂ ਕਰਾਇਆ, ਤਾਈਓ ਮੈਨੂੰ ਜੱਸਾ ਵਿਚੋਲਾ ਕਹਿੰਦੇ।
ਗੱਲ ਸਹੀ ਹੈ।
ਹੈਂ, ਆਪਾਂ ਇਹ ਜੀ ਗੱਲ ਗਲਤ ਨਹੀਂ ਕਰਦੇ। ਹੈਂ, ਆ ਜਾ ਮਾਸੀ, ਪੈਰੀ ਪੈਣਾ। ਖੁਸ਼ ਆ? ਮੁੰਡਾ ਸੋਹਣਾ ਸੁਨੱਖਾ, ਕੈਨੇਡਾ ਦਾ ਪੀਆਰ ਆ।
ਯਾਰ ਮੈਂ ਹਾਂ, ਮੁੰਡਾ ਤਾਂ ਖੈਰ ਦੇਖੇ ਤੋਂ ਪਤਾ ਲੱਗੂ ਕਹੇ ਜਿਹਾ।
ਇਹਨਾਂ ਨੇ ਦੇਖ ਤਾਂ ਲਿਆ ਹੁਣ।
ਇਹ ਤਾਂ ਫੋਟੋ ਹੀ ਦੇਖੀ ਹੈ ਮੁੰਡੇ ਤੇ ਕਿੱਥੇ।
ਹਾਂ, ਉਹ ਕੋਈ ਗੱਲ ਆ, ਉਹ ਚ ਕੀ ਕੋਈ ਫੋਟੋ
ਮੁੰਡੇ ਦੀ ਫੋਟੋ ਹੀ ਦੇਖੀ ਆਉਂ ਘਰ-ਬਾਰ।
ਉਹ ਫੋਟੋ ਨੂੰ ਫਿਰ ਇੱਕੋ ਗੱਲ ਹੀ ਹੁੰਦੀ ਹੈ।
ਹੋਰ ਆਉਂਦੀ ਆ। ਹਾਂ ਹਾਂ, ਤੇ ਹੁਣ ਲੈ ਮੇਰੀ ਗੱਲ ਸੁਣ ਲਓ ਹੁਣ ਇੱਕ ਧਿਆਨ ਨਾਲ।
ਫੋਟੋ ਵੀ ਮੁੰਡੇ ਨੇ ਭੇਜੀ ਹੈ।
ਤੁਹਾਨੂੰ ਰਿਸ਼ਤਾ ਮਿਲਿਆ ਵਧੀਆ, ਠੀਕ ਆ? ਹੁਣ ਕਰ ਲਈ ਆਪਾਂ ਲੈਣ ਦੇਣ ਦੀ ਗੱਲ।
ਹਾਂ
ਦੇਖ ਆਏ ਹੁਣ ਖਾਲੀ ਤਾਂ ਹੱਥ ਜਮਾ ਨਹੀਂ ਜਾਂਦਾ ਇੰਨਾ ਜ- ਹੁਣ ਗਾਹਾਂ ਤੀਹ ਪੈਂਤੀ ਕਿੱਲੇ ਵਾਹਣ ਦੇਊਗੇ, ਕੈਨੇਡਾ ਦਾ ਪੀਆਰ ਹੋਵੇ, ਕੱਲਾ ਕੱਲਾ ਮੁੰਡਾ, ਠੀਕ ਆ? ਤੁਹਾਡੀ ਕੁੜੀ ਦੀ ਸਿੰਪਲ ਬੀਏ ਕੀਤੀ ਆ, ਅੱਜ ਕੱਲ੍ਹ ਤੁਹਾਨੂੰ ਪਤਾ ਹਰੇਕ ਕਰੀ ਫਿਰਦਾ। ਦੇਖ ਮਾਸੀ, ਗੱਲ ਸਿੱਧੀ ਹੈ। ਤੁਸੀਂ ਮੇਰੀ ਇੱਕ ਗੱਲ ਸੁਣ ਲਓ, ਪੈਂਤੀ ਲੱਖ ਤਾਂ ਨਗਦ ਹੱਥ ਤੇ ਰੱਖ ਦਿਓ, ਠੀਕ ਆ?
ਠੀਕ ਆ,
ਦਸ ਲੱਖ ਭਾਈ ਕਰ ਦਿਓ ਰੋਟੀ ਟੁੱਕ ਤੇ ਖਰਚਾ।
ਅੰਨਾ ਕੁ ਤਾਂ ਹੋਈ ਜਾਊ।
ਹਾਂ, ਪੰਤਾਲੀ ਲੱਖ ਰੁਪਿਆ ਤੁਸੀਂ ਰੱਖ ਲਿਓ, ਠੀਕ ਆ?
ਹਾਂ, ਉਹ ਤਾਂ ਹੋ ਜੂ।
ਉਨਤਾਲੀ ਲੱਖ?
ਹਾਂ
ਹਾਂ, ਉਹ ਹੋਈ ਕਿੱਥੋਂ ਹੋ ਜੂ ਬਾਬੇ?
ਉਹ ਹੋਊਗਾ, ਆਰਤੀ ਤੋਂ ਲੈ ਆਵਾਂਗੇ, ਹੋਰ ਦੱਸ।
ਹੋਰ ਆੜਤ ਤੋਂ ਦੇ ਦੂ।
ਹਾਂ, ਉਹ ਨਾ ਨਾ, ਮੈਂ ਦੱਸਦਾ, ਦੇਖ ਤੁਹਾਡੇ ਕੋਲੇ ਵੀਹ ਕਿੱਲੇ ਵਾਹਣ, ਤੁਸੀਂ ਲਿਮਟਾਂ ਕਰਾ ਲਿਓ।
ਦੋ ਕਿੱਲੇ ਵੇਚ ਦੇਵਾਂਗੇ ਯਾਰ।
ਹਾਂ, ਜਾਂ ਵੇਚ ਦਿਓ ਜਾਂ ਲਿਮਟ ਕਰਾ ਲਿਓ।
ਸਾਰਾ ਤਾਂ ਨਹੀਂ ਜਾਣਗੇ।
ਹਾਂ, ਸਾਰਾ ਕੁਝ ਹੋ ਜਾਊਗਾ ਕੁੜੀ ਨੂੰ।
ਨਾ ਮੁੰਡਾ ਤਾਂ ਦੇਖ ਲਾ,
ਮੁੰਡੇ ਦਾ ਫੋਟੋ ਆ ਜੀ।
ਹਾਂ,
ਫੋਟੋ ਦਾ ਤਾਂ ਸੌ ਫੋਟੋ ਹੁੰਦੀ ਆ।
ਹੱਥ ਮਰੀ ਜਾਂਦਾ ਭਕਾਈ ਯਾਰ।
ਹੋਰ ਕੱਲੇ ਘਰ ਦੇਖ ਕੇ ਡੁੱਲ ਗਿਆ ਹੈ ਵੀ ਘਰ ਬਾਰ ਵਧੀਆ ਹੈ।
ਉਹ ਯਾਰ ਗੱਲ ਤਾਂ ਸੁਣ ਲਓ ਹੁਣ। ਇਹ ਤਾਂ ਭਾਈ ਮਾਂ ਤੂੰ ਕਰ ਗੱਲ ਤੇ ਤੂੰ ਕਰਨਾ ਮਾਸੀ ਸਾਰਾ ਕੁਝ। ਪੰਤਾਲੀ ਲੱਖ ਰੁਪਿਆ ਲੱਗੂ ਜੀ, ਮੈਂ ਪੱਖ ਟੱਕ ਕਰਿਆ, ਸਾਰਾ ਕੁਝ ਓਕੇ ਆ। ਪੈਂਤੀ ਲੱਖ ਨਗਦ ਤੇ ਦਸ ਲੱਖ ਰੋਟੀ ਟੁੱਕ ਤੇ।
ਤੋਂ ਬਾਅਦ ਕੁੜੀ ਕਰੂ ਵੀ ਰਾਜ, ਕੁਛ ਮੰਗਦੀ ਤਾਂ ਨਹੀਂ ਆਪਾਂ ਤੋਂ।
ਹਾਂ, ਇਹ ਗੱਲ ਹੈਗੀ ਆ ਭਾਈ ਬੱਬੂ, ਕੁੜੀ ਰਾਜ ਕਰੂ ਤੁਹਾਡੀ।
ਹੁਣ ਦੋ ਕਿੱਲਿਆਂ ਦੇ ਬਹਿ ਕੇ ਕਰਤੀ ਉਹ ਕੁੱਟੀ ਥੱਲੇ ਦਾਰੂ ਪੀ ਜਾਊ, ਦੋ ਕਿੱਲੇ ਚ ਕੀ ਕਰ ਲੂ ਉਹ?
ਹਾਂ ਹਾਂ
ਨਹੀਂ, ਦੋ ਕਿੱਲਿਆਂ ਚੋਂ ਕੀ ਕਰਾਂਗੇ, ਕੋਈ ਹੋਰ ਦੇਖਾਂਗੇ। ਮੇਰੀ ਗੱਲ ਸੁਣ ਭਾਈ, ਉਨਤਾਲੀ ਲੱਖ ਰੁਪਈਆ
ਹੋਰ ਤਾਂ ਤੂੰ ਫਿਰ ਬੁੜੀ ਕਰ ਲੈ ਕੁੜੀ ਨੂੰ, ਹੋਰ ਤਾਂ
ਹਾਂ,
ਥੋੜੀ ਮੋਟੀ ਰਕਮ ਹੈ?
ਉਹ ਨਹੀਂ ਭਾਈ, ਹੁਣ ਫਿਰ ਇਹ ਤਾਂ ਹਾਂ
ਲਿਮਟਾ ਕਰਾ ਲਾਂਗੇ। ਵੇ ਭਾਈ, ਸਾਰੀ ਉਮਰ ਮੇਰੇ ਪੁੱਤਾਂ ਦੀ ਦਾੜੀ ਬੱਗੀ ਹੋ ਜੂ ਵਿਆਜ ਭਰਦਿਆਂ ਦੀ ਤੇ ਕਰਜ਼ਾ ਲਾਉਂਦਿਆਂ ਦੀ। ਆ ਬੰਨੇ ਤੇਰੇ ਮੂਹਰੇ ਹੱਥ, ਅਸੀਂ ਨਹੀਂ ਭਾਈ ਰਿਸ਼ਤਾ ਕਰਦੇ।
ਭਾਈ, ਮੇਰੀ ਬੇਇੱਜ਼ਤੀ ਹੋਊ ਇਸ ਗੱਲ 'ਚ, ਮੈਂ ਤਾਂ ਹਾਂ ਕਰੀ ਬੈਠਾ।
ਬੇਇੱਜ਼ਤੀ ਹੋਵੇ ਤੇਰੀ, ਕੁਛ ਹੋਵੇ, ਮੈਂ ਸਾਨੂੰ ਕੋਈ ਠੇਕਾ ਨਹੀਂ ਲੈਤਾ।
ਲੈ
ਹੁਣ ਤੇਰੇ ਖਾਤਰ ਅਸੀਂ ਨਾ ਤਾਂ ਮੈਂ ਆਪਦੇ ਪੁੱਤਾਂ ਦੀ ਜ਼ਮੀਨ ਵੇਚ ਸਕਦੀ ਹਾਂ, ਨਾ ਭਾਈ ਅਸੀਂ ਲਿਮਟਾ ਕਰਾ ਸਕਦੇ ਹਾਂ, ਨਾ ਸਾਡੇ ਚ ਇੰਨੀ ਪਹੁੰਚ ਹੈ। ਅਸੀਂ ਨਹੀਂ ਪੰਤਾਲੀ ਲੱਖ ਲਾ ਕੇ ਫਿਰ ਕੀ ਪਤਾ ਅੱਜ ਕੱਲ ਕੀ ਭਾਣੇ ਵਾਪਰੀ ਜਾਂਦੇ ਨੇ ਬਾਹਰ ਜਾਂਦਿਆਂ ਦੇ।
ਲੈ ਆ
ਅਸੀਂ ਤਾਂ ਭਾਈ ਕਰਦੇ ਨਹੀਂ ਬਸ। ਮੇਰੇ ਪੁੱਤਾਂ ਦੀ ਤਾਂ ਦਾੜੀ ਬੱਗੀ ਹੋ ਜੂ।
ਆ ਕੋਈ ਗੱਲ ਆ? ਹੁਣ ਤੇਰੇ ਮੁੰਡਿਆਂ ਦੀ ਦਾੜੀ ਚਿੱਟੀ ਹੋ ਜੂ। ਬਿੰਦਕ ਪਿੱਛੋਂ ਕਹਿੰਦੇ ਨੇ ਮਾਈ ਉਹਦੇ ਦੇ ਦੇਖ ਦਖਾਈ ਹੋਈ ਜਾਂਦੀ ਆ ਤੇ ਉਹਦੇ ਆਲਾ ਮੁਫਤ ਚ ਹੀ ਲੈ ਜੂ ਚੜਾ ਕੇ ਜਹਾਜ਼ ਤੁਹਾਡੀ ਕੁੜੀ ਨੂੰ ਹੈ।
ਪੱਚੀ ਲੱਖ ਤਾਂ ਹੁਣ ਕੁੜੀ ਬਾਹਰ ਜਾਣ ਦੀ ਲੱਗਦਾਗਾ, ਦਸ ਪੰਦਰਾਂ।
ਹਾਂ ਨਹੀਂ ਮੇਰਾ
ਪੰਤਾਲੀ ਲੱਖ ਤੂੰ ਕਿੱਥੋਂ ਇਕੱਠਾ ਕਰ ਦੇਂਗਾ? ਪੰਤਾਲੀ ਲੱਖ ਹੀ ਇਕੱਠਾ ਹੋ ਜਾਂਦਾ ਹੈ।
ਹਾਂ,
ਇਹ ਜੱਸੇ
ਉਹ ਜੇ ਵਿਆਹ ਕਰਦੇ ਫਿਰ ਵੀ ਸਿੰਪਲ ਉਹਦੇ ਵੀ ਲੱਗਦੀ ਹੈ ਦਸ ਪੰਦਰਾਂ।
ਜੱਸੇ ਦੀ ਬੇਇੱਜ਼ਤੀ ਹੈ ਵਿਚੋਲੇ ਦੀ ਇਸ ਗੱਲ 'ਚ।
ਨਾ ਭਾਈ ਬੇਇੱਜ਼ਤੀ ਹੋਵੇ ਚਾਹੇ ਇੱਜ਼ਤ ਹੋਵੇ ਤੇਰੀ, ਕੁਛ ਹੋਵੇ, ਬਸ ਤੇਰੇ ਮੂਹਰੇ ਹੱਥ ਬੰਨੇ। ਰਾਮ ਰਾਮ।
ਬੜੇ ਲੋਕ ਨੇ, ਹੁਣ ਕਹਿੰਦੇ ਸਾਡੀ ਦਾੜੀ ਚਿੱਟੀ ਹੋ ਜੂ। ਮੈਂ ਅਗਲੇ ਨੂੰ ਕੀ ਮੂੰਹ ਦਿਖਾਉ? ਛੋਟੀ ਕੁੜੀ ਦਾ ਤਾਂ ਸੱਠ ਸੱਤਰ ਲੱਖ ਨਾ ਹੋਊਗਾ। ਮਰੀ ਜਾਂਦੇ ਹੋ ਆਪਦੀਆਂ। ਮੇਰੀ ਬੇਇੱਜ਼ਤੀ ਕਰਾਉਣੀ ਸੀ, ਕਰਾ ਕੇ ਰੱਖਤੀ। ਉਹ ਤੂੰ ਯਾਰ ਬੱਬੂਆ ਜਾਂ ਉਹਦੇ ਦਾ ਹਮੀ ਪਰ ਤੇਰੀ ਘਰੇ ਨਹੀਂ ਚੱਲਦੀ, ਫਿਰ ਮੈਨੂੰ ਕਿਉਂ ਕਿਹਾ ਓਏ?
ਉਹ ਮੈਨੂੰ ਕੀ ਪਤਾ ਯਾਰ, ਰਾਹ ਦਾ ਰੋੜਾ ਬਣ ਜਾਣਾ ਕਿਤੇ।
ਹੁਣ ਤੇਰੀ ਮਾਂ ਕਹਿੰਦੀ ਇਹਨਾਂ ਦੀ ਦਾੜੀ ਚਿੱਟੀ ਹੋ ਜੂ, ਇਹਨਾਂ ਦੀ ਤਾਂ ਹੋਊਗੀ। ਐਵੇਂ ਨਹੀਂ ਜੱਸਾ ਵਿਚੋਲਾ ਕਹਿੰਦੇ, ਉਹੀ ਮੁੰਡੇ ਨੂੰ ਆਪਣੇ ਪਿੰਡ 'ਚ ਵਿਆਹੂੰਗਾ।
ਲੈ ਲਾ ਭਾਈ, ਲੈ ਲਾ, ਲੈ ਲਾ। ਜੇ ਤੂੰ ਅਕਲ ਨੂੰ ਹੱਥ ਮਾਰ, ਵਾਹ ਬੋਲਦਾ ਹੈ ਵੀ।
ਉਹ ਵਿਆਹ ਮੰਗਦਾ ਕੋਈ ਕੁਛ ਨਹੀਂ ਦੱਸ।
ਹਾਂ, ਉਹੀ ਤਾਂ ਗੱਲ ਹੈ।
ਹੁਣ ਜੇ ਕੁੜੀ ਦਾ ਸਿਰ ਚਿੱਟਾ ਹੋ ਗਿਆ ਫੇਰ?
ਕੰਮਾਂ ਦੀ ਹੋ ਜੇ ਘੱਟ ਕਰ ਦਾਂਗੇ, ਕੋਈ ਜ਼ਰੂਰੀ ਹੈ।
ਉਹ ਮਰਜ਼ੀ ਕਰੋ, ਆਪਾਂ ਤਾਂ ਮੁੜ ਕੇ ਵੀ
ਹਾਂ, ਪੰਤਾਲੀ ਲੱਖ ਹੀ ਨਹੀਂ ਆਉਂਦਾ।
ਤਾਂ ਮਰਜ਼ੀ ਆ, ਦੇਖੋ ਨਾ ਦੇਖੋ, ਆਪਾਂ ਤਾਂ ਮੁੜ ਕੇ ਰਿਸ਼ਤੇ ਨੂੰ ਕਹਿੰਦੀ ਨਹੀਂ।
ਮੈਂ ਜੇ ਲੱਤਾਂ ਭਾਰ ਚੱਲਦੀਆਂ ਦੇਖ ਲਾ, ਪੰਤਾਲੀ ਲੱਖ ਲਿਆਵੇਂਗਾ?
ਮੰਨਦੇ ਨਾ ਤਾਂ ਹੋ ਜਾਂਦਾ ਹੱਲ ਆਪਣਾ। ਵਧੀਆ ਘਰ ਵਾਲੀ ਕੋਠੀ ਸੀ ਵਧੀਆ, ਹੋਰ ਦੱਸ।
ਹੋ ਕਿਆ ਜੂਗਾ ਇਹ ਜਿਹਾ।